ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹ ਤੀਰਥ ਯਾਤਰਾ ਸਟਾਰਟ ਕੀਤੀ ਅੱਜ ਜਲਾਲਾਬਾਦ ਤੋਂ। ਅੱਜ ਅਸੀਂ ਸ਼੍ਰੀ ਤਲਵੰਡੀ ਸਾਹਿਬ, ਸਾਬੋ ਤਲਵੰਡੀ, ਉਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਗੋਲਡਨ ਟੈਂਪਲ ਇਹ ਬੱਸ ਜਾਊਗੀ, ਰਾਤ ਉੱਥੇ ਰੁਕੇਗੀ, ਸਵੇਰੇ ਉੱਥੋਂ ਵਾਪਸ ਆਏਗੀ। ਸੋ ਸਭ ਤੋਂ ਵੱਧ ਮੁਬਾਰਕਾਂ ਅੱਜ ਦੀ ਸ਼ੁਰੂਆਤ ਦੀਆਂ ਔਰ ਇਹਨਾਂ ਸਾਰੇ ਯਾਤਰੀਆਂ ਨੂੰ, ਕਿਉਂਕਿ ਕਈ ਵਾਰੀ ਹੁੰਦਾ ਸੀ ਵੀ ਕਈ ਪਹੁੰਚ ਨਹੀਂ ਸਕਦੇ ਸੀ, ਪਰ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਉਪਰਾਲਾ ਕੀਤਾ। ਸੋ ਬਹੁਤ ਬਹੁਤ ਧੰਨਵਾਦ ਸਮੂਹ ਸੰਗਤਾਂ ਨੂੰ ਜਿਨ੍ਹਾਂ ਨੇ ਸਾਨੂੰ ਇੱਥੋਂ ਤਾਈਂ ਪਹੁੰਚਾਇਆ। ਹੁਣ ਸਾਡਾ ਵੀ ਫਰਜ਼ ਬਣਦਾ ਉਹਨਾਂ ਦੀ ਸੇਵਾ 'ਚ ਕੋਈ ਕਮੀ ਨਾ ਰਹੇ। ਸੋ ਉਹਨਾਂ ਨੂੰ ਹਰ ਸਹੂਲਤ, ਇੱਕ ਕਿੱਟ ਦਿੱਤੀ ਗਈ ਹੈ ਜਿਹਦੇ ਵਿੱਚ ਸਾਰੀਆਂ ਸਹੂਲਤਾਂ ਡੇਲੀ ਦੀਆਂ ਉਹ 2 ਦਿਨ ਲਈ ਉਹਨਾਂ ਦੇ ਕੰਮ ਆਉਣਗੀਆਂ, ਔਰ ਕੰਬਲ ਹੈ, ਸਰਾਣਾ ਹੈ, ਹੋਰ ਜਿਹੜਾ ਜਿਹੜਾ ਜ਼ਰੂਰੀ ਸਮਾਨ ਹੁੰਦਾ ਉਹ ਅੱਜ ਦਿੱਤਾ ਗਿਆ। ਸਮੂਹ ਸੰਗਤਾਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ।
ਬੀਜੇਪੀ ਤੇ ਜਿਹੜੇ ਆਰੋਪ ਲੱਗ ਰਹੇ ਨੇ ਕਿ ਟ੍ਰੇਨ ਜਿਹੜੀ ਯਾਤਰਾ ਹੈਗੀ ਆ ਉਹਦੇ ਵਾਸਤੇ ਗੱਡੀਆਂ ਨਹੀਂ ਦਿੱਤੀਆਂ ਜਾ ਰਹੀਆਂ, ਕਿਸ ਤਰ੍ਹਾਂ ਨਾਲ ਦੇਖਦੇ ਹੋ?
ਵੇਖੋ, ਜਿਨ੍ਹਾਂ ਨੇ ਕੰਮ ਨਾ ਕਰਨਾ ਹੋਵੇ ਉਹ ਨੁਕਸ ਕੱਢ ਸਕਦੇ ਆ। ਕਈ ਵਾਰੀ ਤਾਂ ਹੁੰਦਾ ਹੈ ਵੀ ਸੈਂਟਰ ਸਰਕਾਰ ਇਹੋ ਜਿਹਾ ਡਿੱਕਾ ਢਾਹ ਦਿੰਦੀ ਹੈ ਵੀ ਜਿਹੜਾ ਕੰਮ ਪੂਰਾ ਨਾ ਕੀਤਾ ਜਾ ਸਕੇ, ਪਰ ਪੰਜਾਬ ਸਰਕਾਰ ਦੀ ਹਰ ਕੋਸ਼ਿਸ਼ ਹੈ ਵੀ ਜਿਹੜਾ ਕੰਮ ਸ਼ੁਰੂਆਤ ਕਰਤੀ ਉਹਦਾ ਪੂਰਾ ਕੀਤਾ ਜਾਵੇ। ਸੋ ਬੀਜੇਪੀ ਵਾਲੇ ਆਪ ਤਾਂ ਜ਼ਿੰਦਗੀ 'ਚ ਕਦੇ ਕੁਝ ਕਰਿਆ ਨਹੀਂ, ਕਦੇ ਕੁਝ ਸੁਣਿਆ ਵੀ ਕਿਸੇ ਤੀਰਥ ਯਾਤਰਾ ਲਈ ਬੀਜੇਪੀ ਨੇ ਕੋਈ ਕੰਮ ਕਰਿਆ ਹੋਵੇ? ਸੋ ਜਿਹੜੀ ਸਰਕਾਰ ਕੰਮ ਕਰਨਾ ਚਾਹੁੰਦੀ ਹੈ ਉਹਨੂੰ ਵੀ ਰੋਕ ਟੋਕ ਕਰਨੀ ਉਹ ਚੰਗੀ ਗੱਲ ਨਹੀਂ।
ਐਮਐਲਏ ਸਾਹਿਬ, ਇਹ ਤੀਰਥ ਯਾਤਰਾ ਤੇ ਅੱਗੇ ਤੋਂ ਹੀ ਬੱਸ ਜਾਇਆ ਕਰੇਗੀ ਜਾਂ?
ਬਿਲਕੁਲ, ਇਹ ਇੱਕ ਪਹਿਲੀ ਅੱਜ ਸ਼ੁਰੂਆਤ ਹੋਈ ਹੈ ਜਿਹੜੀ ਤਲਵੰਡੀ ਸਾਬੋ ਤੇ ਦਰਬਾਰ ਸਾਹਿਬ ਜਾ ਰਹੀ ਹੈ। ਇਸ ਤੋਂ ਬਾਅਦ ਅਗਲੀ ਬੱਸ ਅਸੀਂ ਸਾਲਾਸਰ ਭੇਜਾਂਗੇ, ਉਸ ਤੋਂ ਅਗਲੀ ਬੱਸ ਅਸੀਂ ਵੈਸ਼ਨੋ ਦੇਵੀ, ਉਸ ਤੋਂ ਅੱਜ ਤੇ ਨੈਣਾ ਦੇਵੀ। ਇਹ ਦੋ ਦੋ ਦਿਨ ਦਾ ਟੂਰ ਹੈ, ਇੱਕ ਦਿਨ ਆਉਣਗੇ, ਅਗਲੇ ਦਿਨ ਵਾਪਸ। ਅਸੀਂ ਦੇਤਾ ਆਲਰੇਡੀ ਇਸ਼ੂ ਕਰਤਾ ਹੈ। ਅਗਲੀ ਵਾਰ ਤੋਂ 5 ਦਿਨ ਪਹਿਲਾਂ ਉਹਨਾਂ ਲਈ ਅਸੀਂ ਨੰਬਰ ਕਿ ਉਹਨਾਂ ਨੂੰ ਵੈਸੇ ਵੀ ਕੋਈ ਮੇਰੇ ਆਫਿਸ ਲਿਖਾ ਦੇਵੇ ਜਾਂ ਕਿਸੇ ਦਫ਼ਤਰ 'ਚ ਨੋਟ ਕਰਾ ਦੇਵੇ, ਤਾਂ ਅਸੀਂ ਉਹਨੂੰ ਜਿਵੇਂ ਜਿਵੇਂ ਜਿਹੜੀ ਬੱਸ ਆਊਗੀ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਮੈਸੇਜ। ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹ ਤੀਰਥ ਯਾਤਰਾ ਸਟਾਰਟ ਕੀਤੀ ਅੱਜ ਜਲਾਲਾਬਾਦ ਤੋਂ।
ਅੱਜ ਅਸੀਂ ਸ਼੍ਰੀ ਤਲਵੰਡੀ ਸਾਹਿਬ, ਸਾਬੋ ਤਲਵੰਡੀ, ਉਸ ਤੋਂ ਬਾਅਦ ਸ਼੍ਰੀ ਦਰਬਾਰ ਸਾਹਿਬ ਗੋਲਡਨ ਟੈਂਪਲ ਇਹ ਬੱਸ ਜਾਊਗੀ, ਰਾਤ ਉੱਥੇ ਰੁਕੇਗੀ, ਸਵੇਰੇ ਉੱਥੋਂ ਵਾਪਸ ਆਏਗੀ। ਸੋ ਸਭ ਤੋਂ ਵੱਧ ਮੁਬਾਰਕਾਂ ਅੱਜ ਦੀ ਸ਼ੁਰੂਆਤ ਦੀਆਂ ਔਰ ਇਹਨਾਂ ਸਾਰੇ ਯਾਤਰੀਆਂ ਨੂੰ, ਕਿਉਂਕਿ ਕਈ ਵਾਰੀ ਹੁੰਦਾ ਸੀ ਵੀ ਕਈ ਪਹੁੰਚ ਨਹੀਂ ਸਕਦੇ ਸੀ, ਪਰ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹ ਉਪਰਾਲਾ ਕੀਤਾ। ਸੋ ਬਹੁਤ ਬਹੁਤ ਧੰਨਵਾਦ ਸਮੂਹ ਸੰਗਤਾਂ ਨੂੰ ਜਿਨ੍ਹਾਂ ਨੇ ਸਾਨੂੰ ਇੱਥੋਂ ਤਾਈਂ ਪਹੁੰਚਾਇਆ। ਹੁਣ ਸਾਡਾ ਵੀ ਫਰਜ਼ ਬਣਦਾ ਉਹਨਾਂ ਦੀ ਸੇਵਾ 'ਚ ਕੋਈ ਕਮੀ ਨਾ ਰਹੇ। ਸੋ ਉਹਨਾਂ ਨੂੰ ਹਰ ਸਹੂਲਤ, ਇੱਕ ਕਿੱਟ ਦਿੱਤੀ ਗਈ ਹੈ ਜਿਹਦੇ ਵਿੱਚ ਸਾਰੀਆਂ ਸਹੂਲਤਾਂ ਡੇਲੀ ਦੀਆਂ ਉਹ 2 ਦਿਨ ਲਈ ਉਹਨਾਂ ਦੇ ਕੰਮ ਆਉਣਗੀਆਂ, ਔਰ ਕੰਬਲ ਹੈ, ਸਿਰਹਾਣਾ ਹੈ, ਹੋਰ ਜਿਹੜਾ ਜਿਹੜਾ ਜ਼ਰੂਰੀ ਸਮਾਨ ਹੁੰਦਾ ਉਹ ਅੱਜ ਦਿੱਤਾ ਗਿਆ। ਸਮੂਹ ਸੰਗਤਾਂ ਨੂੰ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ।
ਬੀਜੇਪੀ ਦੇ ਜਿਹੜੇ ਆਰੋਪ ਲੱਗ ਰਹੇ ਨੇ ਕਿ ਟ੍ਰੇਨ ਜਿਹੜੀ ਯਾਤਰਾ ਹੈਗੀ ਆ ਉਹਦੇ ਵਾਸਤੇ ਗੱਡੀਆਂ ਨਹੀਂ ਦਿੱਤੀਆਂ ਜਾ ਰਹੀਆਂ, ਕਿਸ ਤਰ੍ਹਾਂ ਨਾਲ ਦੇਖਦੇ ਹੋ?
ਵੇਖੋ, ਜਿਨ੍ਹਾਂ ਨੇ ਕੰਮ ਨਾ ਕਰਨਾ ਹੋਵੇ ਉਹ ਨੁਕਸ ਕੱਢ ਸਕਦੇ ਆ। ਕਈ ਵਾਰੀ ਤਾਂ ਹੁੰਦਾ ਹੈ ਵੀ ਸੈਂਟਰ ਸਰਕਾਰ ਇਹੋ ਜਿਹਾ ਡਿੱਕਾ ਅੜਾ ਦਿੰਦੀ ਹੈ ਵੀ ਜਿਹੜਾ ਕੰਮ ਪੂਰਾ ਨਾ ਕੀਤਾ ਜਾ ਸਕੇ, ਪਰ ਪੰਜਾਬ ਸਰਕਾਰ ਦੀ ਹਰ ਕੋਸ਼ਿਸ਼ ਹੈ ਵੀ ਜਿਹੜਾ ਕੰਮ ਸ਼ੁਰੂਆਤ ਕਰਤੀ ਉਹਦਾ ਪੂਰਾ ਕੀਤਾ ਜਾਵੇ। ਸੋ ਬੀਜੇਪੀ ਵਾਲੇ ਆਪ ਤਾਂ ਜ਼ਿੰਦਗੀ 'ਚ ਕਦੇ ਕੁਝ ਕਰਿਆ ਨਹੀਂ, ਕਦੇ ਕੁਝ ਸੁਣਿਆ ਵੀ ਕਿਸੇ ਤੀਰਥ ਯਾਤਰਾ ਲਈ ਬੀਜੇਪੀ ਨੇ ਕੋਈ ਕੰਮ ਕਰਿਆ ਹੋਵੇ? ਸੋ ਜਿਹੜੀ ਸਰਕਾਰ ਕੰਮ ਕਰਨਾ ਚਾਹੁੰਦੀ ਹੈ ਉਹਨੂੰ ਵੀ ਰੋਕ ਟੋਕ ਕਰਨੀ ਉਹ ਚੰਗੀ ਗੱਲ ਨਹੀਂ।
ਐਮਐਲਏ ਸਾਹਿਬ, ਇਹ ਤੀਰਥ ਯਾਤਰਾ ਤੇ ਅੱਗੇ ਤੋਂ ਹੀ ਬੱਸ ਜਾਇਆ ਕਰੇਗੀ ਜਾਂ?
ਬਿਲਕੁਲ, ਇਹ ਇੱਕ ਪਹਿਲੀ ਅੱਜ ਸ਼ੁਰੂਆਤ ਹੋਈ ਹੈ ਜਿਹੜੀ ਤਲਵੰਡੀ ਸਾਬੋ ਤੇ ਦਰਬਾਰ ਸਾਹਿਬ ਜਾ ਰਹੀ ਹੈ। ਇਸ ਤੋਂ ਬਾਅਦ ਅਗਲੀ ਬੱਸ ਅਸੀਂ ਸਾਲਾਸਰ ਭੇਜਾਂਗੇ, ਉਸ ਤੋਂ ਅਗਲੀ ਬੱਸ ਅਸੀਂ ਵੈਸ਼ਨੋ ਦੇਵੀ, ਉਸ ਤੋਂ ਬਾਜੀ ਤੇ ਨੈਣਾ ਦੇਵੀ। ਇਹ ਦੋ ਦੋ ਦਿਨ ਦਾ ਟੂਰ ਹੈ, ਇੱਕ ਦਿਨ ਆਉਣਗੇ, ਅਗਲੇ ਦਿਨ ਵਾਪਸ ਆਉਣਗੇ। ਅਸੀਂ ਦੇਤਾ ਆਲਰੇਡੀ ਇਸ਼ੂ ਕਰਤਾ ਹੈ। ਅਗਲੀ ਵਾਰ ਤੋਂ 5 ਦਿਨ ਪਹਿਲਾਂ ਉਹਨਾਂ ਲਈ ਅਸੀਂ ਨੰਬਰ ਕਿ ਉਹਨਾਂ ਨੂੰ ਵੈਸੇ ਵੀ ਕੋਈ ਮੇਰੇ ਆਫਿਸ ਲਿਖਾ ਦੇਵੇ ਜਾਂ ਕਿਸੇ ਦਫ਼ਤਰ 'ਚ ਨੋਟ ਕਰਾ ਦੇਵੇ, ਤਾਂ ਅਸੀਂ ਉਹਨੂੰ ਜਿਵੇਂ ਜਿਵੇਂ ਜਿਹੜੀ ਬੱਸ ਆਊਗੀ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਮੈਸੇਜ।